ਕੈਬਨਿਟ ਮੰਤਰੀ ਅਤੇ ਆਪ ਪ੍ਰਧਾਨ ਅਮਨ ਅਰੋੜਾ ਨੇ ਡੀਏਵੀ ਕਾਲਜ ਹੁਸ਼ਿਆਰਪੁਰ ਵਿਖੇ ਅਰੋੜਾ ਮਹਾਸਭਾ ਪੰਜਾਬ ਵੱਲੋਂ ਕਰਵਾਏ ਗਏ ਪਰਿਵਾਰ ਮਿਲਣੀ ਸਮਾਰੋਹ ਦੌਰਾਨ ਸੰਬੋਧਿਤ ਕਰਦੇ ਕਿਹਾ ਕਿ ਅਰੋੜਾ ਭਾਈਚਾਰੇ ਨੇ ਦੇਸ਼ ਦੇ ਹਰ ਖੇਤਰ ਦੇ ਵਿੱਚ ਵੱਡੀਆਂ ਬੁਲੰਦੀਆਂ ਨੂੰ ਛੂਹਿਆ ਹੈ ਤੇ ਸਾਨੂੰ ਭਵਿੱਖ ਵਿੱਚ ਵੀ ਭਾਈਚਾਰਕ ਤੌਰ ਤੇ ਇਕੱਠੇ ਹੋ ਕੇ ਸਮੁੱਚੇ ਸੂਬੇ ਦੇ ਵਿਕਾਸ ਵਿੱਚ ਆਪਣਾ ਯੋਗਦਾਨ ਪਾਉਣਾ ਚਾਹੀਦਾ ਹੈ, ਤਾਂ ਜੋ ਸਮਾਜ ਲਈ ਚੰਗਾ ਮਾਹੌਲ ਸਿਰਜਿਆ ਜਾ ਸਕੇ।
ਬਹੁਤ ਹੀ ਸ਼ਾਨਦਾਰ ਪਰਿਵਾਰ ਮਿਲਣੀ ਪ੍ਰੋਗਰਾਮ ਦੇ ਵਿੱਚ ਅੱਜ ਸਾਰੇ ਹੀ ਸਤਿਕਾਰਯੋਗ ਸਾਥੀ ਅੱਜ ਇੱਥੇ ਮੌਜੂਦ ਨੇ, ਸਾਰਾ ਪਰਿਵਾਰ ਮੌਜੂਦ ਹੈ। ਸੋ ਸਭ ਤੋਂ ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਨਵਰਾਤਰੇ ਦੀਆਂ ਬਹੁਤ ਬਹੁਤ ਮੁਬਾਰਕਾਂ। ਪ੍ਰਮਾਤਮਾ ਮਹਾਮਾਈ ਤੁਹਾਨੂੰ ਸਾਰਿਆਂ ਨੂੰ, ਤੁਹਾਡੇ ਸਾਰਿਆਂ ਦੇ ਘਰਾਂ ਪਰਿਵਾਰਾਂ ਦੇ ਵਿੱਚ ਇਸੇ ਤਰੀਕੇ ਦੇ ਨਾਲ ਖੁਸ਼ੀਆਂ, ਖੇੜੇ, ਤਰੱਕੀਆਂ ਔਰ ਸਿਹਤਯਾਬੀ ਲੈ ਕੇ ਆਵੇ, ਇਹ ਮੈਂ ਕਾਮਨਾ ਕਰਦਾ। ਸਾਥੀਓ, ਹਾਜ਼ਰੀਨ, ਬਹੁਤ ਮਨ ਨੂੰ ਤਸੱਲੀ ਹੋਈ, ਖੁਸ਼ੀ ਹੋਈ। ਇਸ ਤਰੀਕੇ ਦੇ ਪਰਿਵਾਰਕ ਮਿਲਣੀਆਂ ਮੈਂ ਸਮਝਦਾ ਕਿ ਹੋਰ ਵੀ ਅੱਗੇ ਨੂੰ ਬਹੁਤ ਜ਼ਿਆਦਾ ਫਰੀਕੁਐਂਟ ਹੋਣੀਆਂ ਚਾਹੀਦੀਆਂ ਨੇ। ਚਾਹੇ ਇੱਥੋਂ ਇਸ ਸਟੇਜ ਤੋਂ ਕੁਝ ਸਾਥੀਆਂ ਨੇ ਇਹ ਵੀ ਗੱਲ ਕਹੀ ਕਿ ਜਦੋਂ ਜਾਤੀ ਦੇ ਬੇਸਿਸ ਦੇ ਉੱਪਰ ਆਪਾਂ ਇਕੱਠੇ ਹੁੰਦੇ ਹਾਂ, ਕੋਈ ਕਈ ਪਾਸਿਓਂ ਉਹਦੀ ਕ੍ਰਿਟਿਸਿਜ਼ਮ ਵੀ ਹੁੰਦਾ, ਪਰ ਮੈਂ ਸਮਝਦਾ ਕਿ ਜਾਤੀ ਧਰਮ ਦੇ ਬੇਸ ਦੇ ਉੱਪਰ ਇਕੱਠੇ ਹੋਣ ਦੇ ਵਿੱਚ ਕੋਈ ਹਰਜ਼ ਨਹੀਂ ਹੈਗਾ, ਪਰ ਦਿਲ ਔਰ ਦਿਮਾਗ ਦੇ ਵਿੱਚ ਜਾਤੀਵਾਦ ਨੂੰ ਜਾਂ ਧਰਮ ਨੂੰ ਲੈ ਕੇ ਉਹ ਕੋਈ ਮੈਲ ਜਾਂ ਕੋਈ ਜੋ ਕੋਈ ਮਤਭੇਦ ਨੇ, ਉਹ ਨਹੀਂ ਹੋਣੇ ਚਾਹੀਦੇ ਹੈਗੇ। ਆਪਦੇ ਪਰਿਵਾਰਾਂ ਦੇ ਵਿੱਚ ਹਰ ਬੰਦਾ ਇਕੱਠਾ ਹੁੰਦਾ, ਚੰਗੀ ਗੱਲ ਹੈ ਕਿ ਹਰ ਫੀਲਡ ਦੇ ਵਿੱਚ, ਚਾਹੇ ਰਾਜਨੀਤੀ ਦੀ ਗੱਲ ਕਰ ਲਈਏ, ਚਾਹੇ ਸਰਵਿਸਿਜ਼ ਦੀ ਗੱਲ ਕਰ ਲਈਏ, ਚਾਹੇ ਇੰਡਸਟਰੀ ਦੀ ਗੱਲ ਕਰ ਲਈਏ, ਆਪਣੇ ਭਾਈਚਾਰੇ ਨੇ ਬਹੁਤ ਤਰੱਕੀਆਂ ਨੇ ਜਿਹੜੀਆਂ, ਬਹੁਤ ਬੁਲੰਦੀਆਂ ਨੇ ਜਿਹੜੀਆਂ, ਉਹ ਹਾਸਲ ਕੀਤੀਆਂ ਨੇ ਤੇ ਅੱਜ ਕਿਤੇ ਨਾ ਕਿਤੇ ਉਹਨਾਂ ਨੂੰ ਰੈਕੋਗਨਾਈਜ਼ ਕਰਨ ਦੀ ਤੇ ਇਕੱਠੇ ਹੋਣ ਦੀ ਲੋੜ ਹੈ, ਕਿਉਂਕਿ ਕੋਈ ਵੀ ਫੀਲਡ ਹੈ, ਅੱਜ ਇੱਕ ਮਾਹੌਲ ਹੈ ਜਿਹੜਾ, ਇੱਕ ਸਿਸਟਮ ਇਹੋ ਜਿਹਾ ਬਣ ਚੁੱਕਿਆ ਕਿ ਜਦੋਂ ਤੱਕ ਤੁਸੀਂ ਹੈੱਡ ਕਾਊਂਟ ਨਹੀਂ ਦਿਖਾਉਂਦੇ, ਤੁਸੀਂ ਯੂਨਿਟੀ ਨਹੀਂ ਦਿਖਾਉਂਦੇ, ਉਦੋਂ ਤੱਕ ਕਿਤੇ ਵੀ ਗੱਲ ਨਹੀਂ ਬਣਦੀ ਹੈਗੀ। ਔਰ ਸਭ ਤੋਂ ਵੱਡੀ ਸਟਰੈਂਥ ਆਪਣੀ ਇਹ ਹੈ ਕਿ ਆਪਣੇ ਲੋਕ ਨੇ ਜਿਹੜੇ, ਉਹ ਆਪਣੇ ਆਪ ਦੇ ਵਿੱਚ ਸੈਲਫ ਸਫੀਸ਼ੀਐਂਟ ਨੇ, ਆਪਦੇ ਪੈਰਾਂ ਦੇ ਉੱਪਰ ਖੜੇ ਨੇ ਔਰ ਸਮਾਜ ਦੇ ਵਿੱਚ ਜਿਸ ਫੀਲਡ ਦੇ ਵਿੱਚ ਵੀ ਹੈਗੇ, ਉਹ ਬਹੁਤ ਵੱਡੀ ਉਹਨਾਂ ਦਾ ਯੋਗਦਾਨ ਹੈ। ਇਹੋ ਜਿਹੇ ਐਫਰਟ ਜਦੋਂ ਹੋਣਗੇ ਤੇ ਮੈਂ ਸਮਝਦਾ ਕਿ ਆਪਾਂ ਸਾਰਿਆਂ ਨੂੰ ਹੀ ਅੱਗੇ ਵਧਣ ਦਾ, ਪੂਰੇ ਸਮਾਜ ਨੂੰ ਅੱਗੇ ਲੈ ਕੇ ਅੱਗੇ ਵਧਣ ਦਾ ਮੌਕਾ ਜਿਹੜਾ ਉਹ ਮਿਲਦਾ ਹੈ। ਔਰ ਅੱਜ ਸਮਾਂ ਆ ਚੁੱਕਿਆ ਕਿ ਆਪਾਂ ਇਹ ਸਾਰੇ ਇਸ ਪਾਸੇ ਵੱਲ ਚੱਲੀਏ, ਤਗੜੇ ਹੋਈਏ, ਹੰਭਲਾ ਮਾਰੀਏ। ਮੈਂ ਵੀ ਤੁਹਾਡਾ ਹੀ ਆ, ਤਰੁਣ ਜੀ ਵੱਡੇ ਭਰਾ ਨੇ ਆਪਣੇ ਸਾਰਿਆਂ ਦੇ, ਤੋਂ ਸਾਰੇ ਤਗੜੇ ਹੋ ਕੇ ਹੰਭਲਾ ਮਾਰੀਏ ਔਰ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਚੰਗਾ ਮਾਹੌਲ ਹੈ ਜਿਹੜਾ ਆਪਣੇ ਸਮਾਜ ਵਾਸਤੇ ਉਹ ਸਿਰਜੀਏ। ਮੈਂ ਤਾਂ ਇੱਕੋ ਹੀ ਬੇਨਤੀ ਕਰੂੰਗਾ ਤੁਹਾਨੂੰ ਕਿ ਨੰਬਰ 1 ਤਾਂ ਇਹ ਜੋ ਤੁਸੀਂ ਮੇਰੇ ਕੋਲੋਂ ਮੰਗ ਰਹੇ ਹੋ ਜਾਂ ਤਰੁਣ ਜੀ ਕੋਲੋਂ ਮੰਗ ਰਹੇ ਹੋ, ਇਹ ਜੋ ਸਾਡੇ ਕੋਲੇ ਸਾਨੂੰ ਜਿੰਨਾ ਤੁਸੀਂ ਮੰਗਣ ਜੋਗਾ, ਸਾਨੂੰ ਦੇਣ ਜੋਗਾ ਜਿੰਨਾ ਕੀਤਾ ਹੈ, ਇਹ ਤੁਹਾਡੇ ਭਾਈਆਂ ਦੀ ਵਜ੍ਹਾ ਕਰਕੇ ਇਹ ਤੁਹਾਡਾ ਹੀ ਦਿੱਤਾ ਹੋਇਆ ਸਾਰਾ ਕੁਝ ਹੈ।
ਔਰ ਦੂਜੀ ਮੇਰੀ ਬੇਨਤੀ ਇਹ ਹੈ ਕਿ ਇੱਕ ਆਪਣਾ ਜਿਹੜਾ ਸਮਾਜ ਹੈ, ਆਪਣਾ ਜਿਹੜਾ ਭਾਈਚਾਰਾ ਹੈ, ਉਹਨੇ ਹਮੇਸ਼ਾ ਐਂ ਹੀ ਕੀਤਾ ਹੈ, ਕਦੇ ਐ ਨਹੀਂ ਕੀਤਾ ਹੈਗਾ। ਸੋ ਮੇਰੀ ਤੁਹਾਨੂੰ ਸੇਤੀ ਸਾਹਿਬ, ਮੇਰੀ ਤੁਹਾਨੂੰ ਬੇਨਤੀ ਇਹ ਹੈ, ਅੱਗੇ ਤੋਂ ਕਦੇ ਵੀ ਕਿਸੇ ਫੰਕਸ਼ਨ ਦੇ ਵਿੱਚ, ਕਿਸੇ ਪਬਲਿਕ ਪ੍ਰੋਗਰਾਮ ਦੇ ਵਿੱਚ ਤੁਸੀਂ ਪਬਲਿਕ ਨਹੀਂ ਮੰਗਣਾ। ਜੋ ਸਮਾਜ ਨੂੰ ਚਾਹੀਦਾ ਉਹ ਸਾਨੂੰ ਵੈਸੇ ਹੀ ਫੋਨ ਕਰ ਦਿਆ ਕਰੋ, ਚਾਹੇ ਮੈਨੂੰ ਕਰ ਦਿਆ ਕਰੋ, ਚਾਹੇ ਤਰੁਣ ਜੀ ਨੂੰ ਕਰ ਦਿਆ ਕਰੋ। ਸਾਡੇ ਵੱਲੋਂ ਮੈਂ ਆਪਦੀ ਵੀ ਗਰੰਟੀ ਦੇ ਸਕਦਾ, ਆਪਦੇ ਤੋਂ ਵੱਧ ਕੇ ਤਰੁਣ ਜੀ ਦੀ ਗਰੰਟੀ ਵੀ ਦੇ ਸਕਦਾ, ਕਿਉਂਕਿ ਅਸੀਂ ਬਹੁਤ ਪੁਰਾਣੇ ਇਕੱਠਿਆਂ ਕੰਮ ਕੀਤਾ। ਡਿਬੇਟਾਂ ਦੇ ਵਿੱਚ ਕਈ ਵਾਰੀ ਤੁਸੀਂ ਸਾਨੂੰ ਬਹੁਤ ਪਹਿਲਾਂ ਲੜਦੇ ਵੀ ਦੇਖਿਆ ਹੋਊਗਾ, ਪਰ ਜਿਹੜੀ ਸਾਂਝ ਹੈ ਉਹ ਸਾਂਝ ਹੀ ਹੁੰਦੀ ਹੈ। ਸੋ ਸਾਰਿਆਂ ਦੀ ਕੋਸ਼ਿਸ਼ ਇਹੀ ਹੁੰਦੀ ਹੈ ਕਿ ਆਪਣੇ ਸਮਾਜ ਨੂੰ ਅੱਗੇ ਲੈ ਕੇ ਚੱਲੀਏ। ਸੋ ਜੋ ਹੁਕਮ ਕਰੋਗੇ ਤੁਸੀਂ, ਜਿਹੜਾ ਤੁਸੀਂ ਇੱਥੋਂ ਦੀ ਜਗ੍ਹਾ ਦਾ ਕਿਹਾ, ਉਹ ਮੈਂ ਐਸਡੀਐਮ ਸਾਹਿਬ ਨੂੰ ਬੁਲਾ ਕੇ ਕਹਿ ਦਿੱਤਾ। ਉਹ ਜਿੰਪਾ ਜੀ ਨੂੰ ਮੈਂ ਇੱਥੋਂ ਨਿਕਲ ਕੇ ਕਹਿ ਦਿੰਦਾ। ਜਿਹੜਾ ਪਠਾਨਕੋਟ ਦੀ ਤੁਸੀਂ ਭਾਈ ਸਾਹਿਬ ਜਗ੍ਹਾ ਤੇ ਗੱਲ ਕੀਤੀ ਹੈ, ਉਹ ਮੈਂ ਕਟਾਰੂ ਚੱਕ ਜੀ ਨੂੰ ਹੁਣੇ ਲਗਾ ਰਿਹਾ ਸੀ, ਉਹਨਾਂ ਦਾ ਨੋ ਰਿਪਲਾਈ ਸੀਗਾ। ਬੇਫਿਕਰ ਰਹੋ, ਤੁਹਾਨੂੰ ਅਸੀਂ ਇੱਕ ਵਾਰ ਕਹਿਤਾ, ਕੋਈ ਕੰਮ ਹੈ, ਚਾਹੇ ਕੋਈ ਜਗ੍ਹਾ ਦਾ ਕੰਮ ਹੈ, ਚਾਹੇ ਬੋਰਡ ਆਪਣਾ ਅਰੋੜਾ ਖੱਤਰੀ ਬੋਰਡ ਬਣਾਉਣ ਦੀ ਗੱਲ ਹੈ, ਚਾਹੇ ਸਿਆਸੀ ਤੌਰ ਦੇ ਉੱਪਰ, ਪੋਲੀਟੀਕਲ ਤੌਰ ਦੇ ਉੱਪਰ, ਐਡਮਿਨਿਸਟ੍ਰੇਟਿਵ ਤੌਰ ਦੇ ਉੱਪਰ ਨੁਮਾਇੰਦਗੀ ਦੇਣ ਦੀ ਗੱਲ ਹੈ, ਜੋ ਤੁਹਾਡਾ ਹੁਕਮ ਹੋਊਗਾ ਉਹ ਸਿਰ ਮੱਥੇ ਪ੍ਰਵਾਨ ਹੋਊਗਾ ਜੀ। ਸੋ ਇਹਨਾਂ ਸ਼ਬਦਾਂ ਤੁਹਾਡਾ ਸਾਰਿਆਂ ਦਾ ਦਿਲ ਦੀ ਗਹਿਰਾਈ ਦੇ ਵਿੱਚੋਂ ਬਹੁਤ ਬਹੁਤ ਧੰਨਵਾਦ ਜੀ।